ਚਾਹੇ ਸਾਡੇ ਇਤਿਹਾਸ ਨੂੰ ਮਾਰਿਆ ਜਾ ਰਿਹਾ, ਚਾਹੇ ਸਾਡੀ ਗੁਰਬਾਣੀ ਦੇ ਵਿੱਚ ਬਦਲਣ ਦੀਆਂ ਕੋਸ਼ਿਸ਼ਾਂ ਲਗਾਤਾਰ ਹੁਣ ਹੋ ਰਹੀਆਂ। ਮੈਂ ਅੱਜ ਤੀਜਾ ਦਿਨ ਆ ਮੈਨੂੰ ਇਹ ਠਾਲ ਦੇ ਏਰੀਏ 'ਚ, ਫਰੀਦਕੋਟ ਜ਼ਿਲ੍ਹੇ ਦੇ ਪਿੰਡ ਨੇ, ਤੁਹਾਡੇ ਪੈਂਤੀ ਫੁੱਟ ਤੋਂ ਲੈ ਕੇ ਤੇ ਅਠਾਰਾਂ ਸੌ ਫੁੱਟ ਤੱਕ ਬੋਰ ਹੋਇਆ ਇਸ ਇਲਾਕੇ 'ਚ, ਤੇ ਅਠਾਰਾਂ ਸੌ ਫੁੱਟ ਤੱਕ ਤੁਹਾਡੇ ਪਾਣੀ ਚੰਗੇ ਨਹੀਂ ਹੈ, ਮਾੜੇ ਪਾਣੀ। ਇਹ ਤੁਹਾਡਾ ਇਲਾਕਾ ਨਹਿਰਾਂ ਨੇ ਬਹਾਲ ਕੀਤਾ, ਨਹਿਰੀ ਪਾਣੀ ਨੇ ਤੁਹਾਨੂੰ ਆਬਾਦ ਕੀਤਾ। ਥੋੜੀਆਂ ਬਹੁਤੀਆਂ ਫਸਲਾਂ ਹੋਣ ਲੱਗੀਆਂ ਤਾਂ ਨਹਿਰੀ ਪਾਣੀ ਕਰਕੇ ਹੋਣ ਲੱਗੀਆਂ, ਪਰ ਉਹ ਨਹਿਰੀ ਪਾਣੀ ਤੁਹਾਨੂੰ ਅੱਜ ਜ਼ਿੰਦਗੀ ਨਹੀਂ, ਉਹ ਨਹਿਰੀ ਪਾਣੀ ਤੁਹਾਨੂੰ ਮੌਤ ਦੇ ਰਿਹਾ। ਮੈਂ ਹਰੀਏ ਵਾਲੇ ਪਿੰਡ ਤੋਂ ਆਇਆ। ਅੱਜ ਹਰੀਏ ਵਾਲੇ ਪਿੰਡ 'ਚ ਸਾਨੂੰ ਦੱਸਿਆ ਗਿਆ ਕਿ ਸਾਡੇ ਇੱਕ ਮਹੀਨੇ ਦੇ ਵਿੱਚ ਬਾਰਾਂ ਬੰਦਿਆਂ ਨੂੰ ਕੈਂਸਰ ਹੋਇਆ, ਜਿਨ੍ਹਾਂ ਦੇ ਵਿੱਚੋਂ ਤਿੰਨ ਬੰਦਿਆਂ ਦੀ ਕੈਂਸਰ ਨਾਲ ਮੌਤ ਹੋਈ ਹੈ, ਜਿਹਦੀ ਉਮਰ ਤੀਹ ਸਾਲ ਹੈ, ਪੈਂਤੀ ਸਾਲ ਹੈ, ਅਠੱਤੀ ਸਾਲ। ਦੋ ਹਜ਼ਾਰ ਤੀਹ ਤੱਕ ਜਾਂਦਿਆਂ ਜਾਂਦਿਆਂ ਸੱਤਰ ਪਰਸੈਂਟ ਪੰਜਾਬ ਨੂੰ ਕੈਂਸਰ ਹੋ ਜਾਣਾ। ਐਡੇ ਐਡੇ ਸੂਰਮੇ ਯੋਧੇ, ਐਡੀਆਂ ਐਡੀਆਂ ਕੱਦ ਕਾਠੀਆਂ ਦੇ ਲੋਕ, ਐਡੇ ਤਕੜੇ ਜੁੱਸੇ ਪੈਦਾ ਹੁੰਦੇ ਰਹੇ ਧਰਤੀ ਤੇ, ਜਿਹੜੇ ਸ਼ੇਰ ਦਾ ਜਬਾੜਾ ਫੜ ਕੇ ਪਾੜ ਦਿੰਦੇ ਸੀ। ਉਹ ਧਰਤੀ ਦੇ ਉੱਤੇ ਅੱਜ ਸ਼ੀਸ਼ੇ ਮੂਹਰੇ ਖੜ ਕੇ ਆਪਣੇ ਚਿਹਰੇ ਤੱਕਿਓ, ਉਹ ਕਿੱਥੇ ਗਿਆ ਨੂਰ, ਉਹ ਚਿਹਰੇ, ਉਹ ਦਗ ਦਗ ਕਰਦੀਆਂ ਲਾਲੀਆਂ, ਉਹ ਜੁੱਸੇ ਕਿੱਥੇ ਚਲੇ ਗਏ? ਸ਼ਹਿਰਾਂ ਜਾਓ, ਜਿੱਥੇ ਮਰਜ਼ੀ ਚਲੇ ਜਾਓ, ਤੁਹਾਨੂੰ ਹਰ ਸ਼ਹਿਰ 'ਚ ਬੋਰਡ ਲੱਗੇ ਮਿਲਣਗੇ। ਦੋ ਤਰ੍ਹਾਂ ਦੇ ਬੋਰਡ, ਇੱਕ ਬੋਰਡ ਮਿਲੂਗਾ ਆਈ ਵੀ ਐਫ ਸੈਂਟਰ, ਜਿੱਥੇ ਟੀਕੇ ਨਾਲ ਜਵਾਕ ਲਿਆ ਜਾਂਦਾ। ਦੂਜਾ ਬੋਰਡ ਮਿਲੂਗਾ ਮਰਦਾਨਾ ਤਾਕਤ ਵਧਾਉਣ ਲਈ ਮਿਲੋ ਜੀ, ਥੱਲੇ ਡਾਕਟਰ ਦਾ ਨੰਬਰ ਤੇ ਨਾਂ ਹੋਊਗਾ। ਕਿਹਨੇ ਸੋਚਿਆ ਸੀ ਵੀ ਇਹ ਧਰਤੀ ਦੇ ਉੱਤੇ ਕਦੇ ਜਵਾਕ ਵੀ ਟੀਕੇ ਨਾਲ ਪੈਦਾ ਹੋਣਗੇ ਤੇ ਕਦੇ ਸਾਨੂੰ ਮਰਦਾਨਾ ਤਾਕਤ ਵਧਾਉਣ ਲਈ ਗੋਲੀਆਂ ਖਾਣੀਆਂ ਪੈਣਗੀਆਂ, ਟੀਕੇ ਲਵਾਉਣੇ ਪੈਣਗੇ। ਰਿਪੋਰਟ ਆਈ ਆ ਪੰਦਰਾਂ ਵੀਹ ਦਿਨ ਪਹਿਲਾਂ ਐਮਜ ਦੀ, ਉਹ ਕਹਿੰਦੇ ਜੇ ਇਹ ਪਾਣੀ ਪੀਂਦਾ ਰਿਹਾ ਪੰਜਾਬ ਲਗਾਤਾਰ ਦਸ ਸਾਲ ਜਿਹੜਾ ਆਪਾਂ ਹੁਣ ਪੀ ਰਹੇ ਹਾਂ, ਤਾਂ ਤੁਹਾਡੇ ਬੱਚੇ ਪੈਦਾ ਹੋਣੋਂ ਹਟ ਜਾਣਗੇ। ਅਸੀਂ ਤੇਜਾ ਰੇਲਾ ਪਿੰਡ ਗਏ, ਹੱਦ ਤੇ ਪਿੰਡ ਆ। ਅਸੀਂ ਧਰਾਂਗ ਵਾਲੇ ਪਿੰਡਾਂ 'ਚ ਗਏ, ਜਿੱਥੇ ਜਿਉਂਦੇ ਜਵਾਕਾਂ ਨੂੰ ਸ਼ੂਗਰ, ਕੈਂਸਰ, ਕਾਲਾ ਪੀਲੀਆ। ਡੀਐਮਸੀ 'ਚ ਬੱਚੇ ਪਏ ਆ ਸਾਲ ਸਾਲ ਦੋ ਦੋ ਸਾਲ ਦੇ, ਜਿਨ੍ਹਾਂ ਦੇ ਨਾ ਕਿਡਨੀਆਂ, ਗੁਰਦੇ ਖਤਮ ਹੋ ਚੁੱਕੇ ਆ।
ਤੁਹਾਡੇ ਫਰੀਦਕੋਟ ਜੌੜੀਆਂ ਨਹਿਰਾਂ ਦੇ ਖੜੇ ਨਲਕੇ ਪੁਲਾਂ ਤੇ ਉਹਦਾ ਟੈਸਟ ਹੋਇਆ ਪਾਣੀ ਦਾ, ਉਸ ਪਾਣੀ ਦੇ ਵਿੱਚ ਵੀ ਕੈਮੀਕਲ ਆਇਆ, ਉਸ ਪਾਣੀ ਦੇ ਵਿੱਚ ਵੀ ਯੂਰੇਨੀਅਮ ਆਇਆ। ਉਹ ਪਾਣੀ ਪੀਣ ਯੋਗ ਨਹੀਂ ਆ। ਆਪਾਂ ਕਹਿੰਦੇ ਨਹਿਰ ਤੇ ਨਲਕਾ ਖੜਾ ਬਹੁਤ ਵਧੀਆ ਪਾਣੀ ਹੈ, ਉਹ ਵੀ ਡਾਕਟਰ ਕਹਿੰਦੇ ਤੁਹਾਨੂੰ ਮਾਰੂਗਾ। ਇਹ ਇਕੱਲਾ ਦਰਿਆਵਾਂ ਦਾ ਪਾਣੀ ਨਹੀਂ, ਤੁਹਾਡੇ ਧਰਤੀ ਹੇਠਾਂ ਬੋਰ ਕਰਕੇ ਪਿਛਲੇ ਪੈਂਤੀ ਚਾਲੀ ਸਾਲ ਤੋਂ ਪੱਤਨਾਂ ਦੇ ਵਿੱਚ ਜ਼ਹਿਰ ਸਿੱਟੀ ਜਾ ਰਹੀ ਹੈ, ਯੂਰੇਨੀਅਮ ਕੈਮੀਕਲ ਪਾਇਆ ਜਾ ਰਿਹਾ, ਹੈਵੀ ਮੈਟਲ ਭਾਰੀਆਂ ਧਾਤਾਂ ਮਰਕਰੀ ਪਾਰੇ ਵਰਗੀਆਂ। ਤੁਸੀਂ ਦਰਿਆਵਾਂ ਦੇ ਪਾਣੀ, ਨਹਿਰਾਂ ਦੇ ਪਾਣੀ ਮੋਰਚੇ ਲਾ ਕੇ ਸੰਘਰਸ਼ ਕਰਕੇ ਬੰਨ ਮਾਰ ਕੇ ਸਾਫ਼ ਕਰ ਲਓਗੇ, ਪੱਤਨਾਂ ਦੇ ਵਿੱਚੋਂ ਕਿਵੇਂ ਸਾਫ਼ ਕਰੋਗੇ ਪਾਣੀ ਨੂੰ? ਹਜ਼ਾਰਾਂ ਸਾਲ ਤੱਕ ਨਹੀਂ ਹੋਣਾ। ਇਹ ਬਹੁਤ ਗਹਿਰੀਆਂ ਤੇ ਡੂੰਘੀਆਂ ਸਾਜ਼ਿਸ਼ਾਂ ਨੇ, ਜਿਹੜੀਆਂ ਡਾਈਂਗ ਫੈਕਟਰੀਆਂ, ਜਿਹੜੀਆਂ ਉੱਨ ਰੰਗਣ ਵਾਲੀਆਂ ਫੈਕਟਰੀਆਂ ਪੂਰੀ ਦੁਨੀਆ 'ਚ ਬੈਨ ਹੈ। ਤਾਮਿਲਨਾਡੂ ਦੇ ਵਿੱਚ ਉੱਥੋਂ ਦੀ ਹਾਈ ਕੋਰਟ ਨੇ ਬੈਨ ਕੀਤਾ ਕਿ ਇਹ ਲੋਕਾਂ ਨੂੰ ਜ਼ਹਿਰ ਦੇ ਕੇ ਮਾਰਦੇ ਆ, ਇਹ ਫੈਕਟਰੀ ਨਹੀਂ ਚੱਲੂਗੀ। ਉਹ ਫੈਕਟਰੀਆਂ ਦਸ, ਵੀਹ, ਪੰਜਾਹ, ਸੌ ਨਹੀਂ, ਕੱਲੇ ਲੁਧਿਆਣੇ ਦੇ ਵਿੱਚ ਹਜ਼ਾਰਾਂ ਫੈਕਟਰੀ ਲੱਗੀ ਹੈ। ਸਾਰਾ ਜਿੰਨਾ ਸੀਵਰੇਜ ਦਾ ਪਾਣੀ ਹੈ, ਸ਼ਹਿਰ ਦਾ ਗੰਦ ਆ, ਤੁਹਾਡੇ ਸਤਲੁਜ 'ਚ ਪੈਂਦਾ। ਜਿੰਨਾ ਹਜ਼ਾਰਾਂ ਡੈਰੀਆਂ ਦੇ ਵਿੱਚ ਪਸ਼ੂ ਖੜੇ ਆ, ਗੋਹਾ ਮੂਤ ਸਤਲੁਜ ਚ ਆਉਂਦਾ। ਹਜ਼ਾਰਾਂ ਹਸਪਤਾਲ ਆ ਲੁਧਿਆਣੇ 'ਚ ਜਿਨ੍ਹਾਂ ਦੇ ਵਿੱਚ ਕੈਂਸਰ ਦੇ ਮਰੀਜ਼ ਜਾਂਦੇ ਆ, ਟੀਬੀ ਦੇ ਮਰੀਜ਼ ਜਾਂਦੇ ਆ, ਕਾਲੇ ਪੀਲੀਏ ਦੇ ਮਰੀਜ਼ ਜਾਂਦੇ ਆ। ਉਹਨਾਂ ਹਸਪਤਾਲਾਂ 'ਚ ਬੱਚੇ ਪੈਦਾ ਹੁੰਦੇ ਆ, ਡਿਲੀਵਰੀਆਂ ਹੁੰਦੀਆਂ ਨੇ, ਉਹਦੇ ਛੂਤ ਦੇ ਰੋਗੀ ਜਾਂਦੇ ਆ। ਜਿੰਨਾ ਉਹਨਾਂ ਦਾ ਗੰਦ ਮੰਦ, ਜੋ ਖੂਨ ਨਿਕਲਦਾ, ਜੋ ਪਾਕ ਨਿਕਲਦੀ ਹੈ, ਕਿਤੇ ਪਾਕ ਪਈ ਹੁੰਦੀ ਹੈ, ਸਾਰਾ ਗੰਦ ਮੰਦ ਤੁਹਾਡੇ ਸਤਲੁਜ 'ਚ ਪੈਂਦਾ। ਆਹ ਤਸਵੀਰ ਦੇਖਿਓ, ਇਹ ਬੁਰਸ਼ ਨਹੀਂ ਮਾਰਿਆ ਹੋਇਆ, ਇਹ ਸਾਹਮਣੇ ਲੱਗ ਗਿਆ, ਬੁਰਸ਼ ਨਹੀਂ ਮਾਰਿਆ, ਇਹ ਆ ਇਹਦੇ ਬੁਰਸ਼ ਮਾਰਤਾ ਸੀ ਚੱਕ ਕੇ ਕਾਲਾ ਜਿਹਾ। ਆ ਥੱਲੇ ਉਹ ਘਾਹ ਦਿਖਦਾ, ਇਹ ਫੋਟੋ ਖਿੱਚੀ ਹੋਈ ਹੈ। ਆ ਪਿੱਛੇ ਰਾਤ ਦੇਖਦੇ ਆ ਤੁਹਾਨੂੰ, ਇੱਥੋਂ ਬਲੀਪੁਰ ਪਿੰਡ ਆ, ਬਲੀਪੁਰ, ਇੱਥੇ ਬਲੀਪੁਰ ਪਿੰਡ ਤੋਂ ਆ ਜਦੋਂ ਬਣ ਜਾਂਦਾ ਸਤਲੁਜ ਦੇ ਵਿੱਚ ਬੁੱਢਾ ਦਰਿਆ, ਤੇ ਆਹ ਕਾਲਾ ਸ਼ਾਹ ਰੰਗ ਹੋ ਜਾਂਦਾ ਪਾਣੀ ਦਾ, ਜਿਵੇਂ ਤੇਲ ਪਾਇਆ ਹੁੰਦਾ। ਆਹ ਨਾਲ ਪਰਲੇ ਪਾਸੇ ਚਿੱਟਾ ਜਿਹੜਾ ਪਾਣੀ ਨਾਲ ਦੂਜੇ ਪਾਸੇ ਨਾਲ ਆਉਂਦਾ, ਨਾਲ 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 ਉਰਲੇ ਪਾਸੇ ਅੱਧੇ ਦਰਿਆ 'ਚ ਪੱਤਨ ਦੇ ਨਾਲ ਨਾਲ ਹਰੀਕੇ ਪੱਤਨ ਤੱਕ ਇਹ ਪਾਣੀ ਐਂ ਤੁਰਿਆ ਹੁੰਦਾ।
ਜਿਹੜੀ ਮਾਲਵਾ ਪੈ ਉਹਦੇ ਉਹਦੇ ਪੈਣਾ।
ਜਿਹੜੀ ਮਾਲਵਾ ਨਹਿਰ ਤੁਹਾਡੀ ਬਣਾਉਂਦਾ ਭਗਤ ਕਹਿੰਦਾ ਮੈਂ, ਸਾਰਾ ਪਾਣੀ ਉਹਦੇ 'ਚ ਹੀ ਆ ਜਾਣਾ। ਜਾਇਓ ਕਿਤੇ ਗੌਸਪੁਰਾ ਪਿੰਡ, ਬੁੱਢੇ ਦਰਿਆ ਦੇ ਉੱਤੇ ਪਿੰਡ ਹੈ, ਉਸ ਪਿੰਡ 'ਚ ਅਸੀਂ ਗਏ, ਗੱਲਾਂ ਕਰ ਰਹੇ ਹਾਂ ਲੋਕਾਂ ਨਾਲ, ਫੈਕਟਰੀ ਲੱਗੀ ਹੋਈ ਆ ਬਿਲਕੁਲ ਸਾਹਮਣੇ ਬੁੱਢੇ ਦਰਿਆ ਤੇ। ਚੌਕੀਦਾਰ ਆਇਆ ਉੱਥੋਂ ਦਾ, ਕਹਿੰਦਾ ਬਾਈ ਮੈਂ ਪੰਦਰਾਂ ਸਾਲ ਤੋਂ ਚੌਕੀਦਾਰ ਹਾਂ ਇੱਥੇ। ਕਹਿੰਦਾ ਲੋਹੇ ਦਾ ਗੇਟ ਲੱਗਿਆ ਦੀਂਹਦਾ? ਮੈਂ ਕਿਹਾ ਦੀਂਹਦਾ। ਕਹਿੰਦਾ ਗਲ ਗਿਆ? ਮੈਂ ਕਿਹਾ ਗਲਿਆ ਵੀ ਦੀਂਹਦਾ। ਕਹਿੰਦਾ ਬਾਈ ਇਹ ਪਾਣੀ ਨੇ ਨਹੀਂ ਗਾਲਿਆ, ਇਹ ਮਿੱਟੀ ਨੇ ਨਹੀਂ ਗਾਲਿਆ, ਇਹ ਹਵਾ ਨੇ ਗਾਲਿਆ। ਕਹਿੰਦਾ ਹਵਾ ਕਿਵੇਂ ਗਾਲ ਦੂ? ਕਹਿੰਦਾ ਜਦੋਂ ਕੋਲੇ ਦੀ ਹਵਾ ਵਗਦੀ ਹੈ ਬੁੱਢੇ ਦਰਿਆ ਦੇ ਵਿੱਚੋਂ ਕੈਮੀਕਲ ਉੱਡ ਕੇ ਇਹ ਲੋਹੇ ਤੇ ਪਿਆ ਤੇ ਉਹਨੇ ਲੋਹਾ ਗਾਲ। ਜਿਹੜਾ ਜ਼ਹਿਰ, ਜਿਹੜਾ ਯੂਰੇਨੀਅਮ, ਜਿਹੜਾ ਕੈਮੀਕਲ ਲੋਹੇ ਨੂੰ ਗਾਲ ਸਕਦਾ, ਤੁਹਾਨੂੰ ਛੱਡੂਗਾ? ਯੂਰੇਨੀਅਮ ਕੀ ਹੁੰਦਾ? ਜਿਹੜਾ ਪਰਮਾਣੂ ਬੰਬਾਂ 'ਚ ਵਰਤਿਆ ਜਾਂਦਾ। ਅੱਜ ਤੋਂ ਅੱਸੀ ਸਾਲ ਪਹਿਲਾਂ ਜਾਪਾਨ ਦੇ ਦੋ ਸ਼ਹਿਰ ਹੀਰੋਸ਼ੀਮਾ ਤੇ ਨਾਗਾਸਾਕੀ ਐਸੇ ਅਗਸਤ ਦੇ ਮਹੀਨੇ 'ਚ ਬੰਬ ਸੁੱਟੇ ਗਏ ਉਹਨਾਂ ਅਮਰੀਕਾ ਵੱਲੋਂ ਦੂਜੇ ਵਿਸ਼ਵ ਯੁੱਧ ਦੇ ਵਿੱਚ। ਉਸ ਵੇਲੇ ਦੱਸਦੇ ਵੀ ਉਹਨਾਂ ਸ਼ਹਿਰਾਂ ਦੇ ਕੋਲ ਦੀ ਨਦੀ ਵਗਦੀ ਸੀ, ਜਦੋਂ ਬੰਬ ਡਿੱਗੇ ਨਦੀ ਦਾ ਪਾਣੀ ਦਲਦਲ 'ਚ ਬਦਲ ਗਿਆ। ਅੱਸੀ ਸਾਲਾਂ ਬਾਅਦ ਵੀ ਉੱਥੇ ਜੀਵਨ ਸਹੀ ਨਹੀਂ ਹੋ ਸਕਿਆ। ਜਾਪਾਨ ਦੇ ਉਹਨਾਂ ਦੋ ਸ਼ਹਿਰਾਂ ਜਿੱਥੇ ਅੱਸੀ ਸਾਲ ਪਹਿਲਾਂ ਉਹ ਪਰਮਾਣੂ ਬੰਬ ਸੁੱਟੇ ਗਏ ਸੀ, ਜਿਨ੍ਹਾਂ ਦੇ ਵਿੱਚ ਇਹ ਕੈਮੀਕਲ ਯੂਰੇਨੀਅਮ ਵਰਤਿਆ ਜਾਂਦਾ ਹੈ, ਤੇ ਉਹ ਯੂਰੇਨੀਅਮ ਤੁਹਾਡੇ ਪਾਣੀ 'ਚ ਹੈ, ਪੱਤਲਾਂ ਹੇਠਾਂ ਵੀ ਹੈ ਤੇ ਦਰਿਆਵਾਂ 'ਚ ਵੀ ਪਾ। ਮਾਰਨਾ ਕਿਵੇਂ ਹੈ ਕੌਮ ਨੂੰ? ਮੈਂ ਬਹੁਤ ਵਾਰੀ ਕਹਿੰਦਾ ਹੁੰਦਾ ਕਿ ਜਿਹੜੀ ਕੌਮ ਵੱਡੇ ਵੱਡੇ ਘੱਲੂਘਾਰਿਆਂ 'ਤੇ ਨਹੀਂ ਮੁੱਕੀ, ਜਿਹੜੀ ਕੌਮ ਝੂਠੇ ਮੁਕਾਬਲਿਆਂ 'ਤੇ ਨਹੀਂ ਮੁੱਕੀ, ਜਿਹੜੀ ਕੌਮ ਫਾਂਸੀਆਂ ਚਾੜ੍ਹ ਕੇ ਨਹੀਂ ਮੁੱਕੀ, ਹੁਣ ਇਸ ਤਰੀਕੇ ਨਾਲ ਤੁਹਾਨੂੰ ਮਾਰਿਆ ਜਾ ਰਿਹਾ। ਆ ਪਿੱਛੇ ਜਿਹੇ ਮੇਰੇ ਕੋਲ ਇੱਕ ਪਰਿਵਾਰ ਆਇਆ, ਸ਼ਾਇਦ ਕਿਸੇ ਨੇ ਤੁਹਾਡੇ ਕੋਲ ਵੀਡੀਓ ਸੁਣੀ ਹੋਵੇ, ਅੱਠ ਮਹੀਨਿਆਂ ਦਾ ਬੱਚਾ ਉਹਨਾਂ ਦੀ ਗੋਦੀ 'ਚ। ਕਹਿੰਦੇ ਬਾਈ ਸਾਡੀ ਵੀਡੀਓ ਬਣਾ ਕੇ ਪਾ ਦੇ, ਸਾਡੇ ਬੱਚੇ ਦੇ ਟੀਕਾ ਲੱਗਣਾ ਹੈ ਅਠਾਰਾਂ ਕਰੋੜ ਦਾ। ਮੈਂ ਅਠਾਰਾਂ ਕਰੋੜ ਕਿੱਥੋਂ ਇਕੱਠਾ ਹੋਊਗਾ, ਮੁਸ਼ਕਲ ਹੈ। ਕਹਿੰਦੇ ਕੋਈ ਗੱਲ ਨਹੀਂ ਬਾਈ ਪਾ ਦੇ ਇੱਕ ਵਾਰੀ। ਚਲੋ ਮੈਂ ਵੀਡੀਓ ਪਾਈ, ਮੈਂ ਪੁੱਛਿਆ ਬਿਮਾਰੀ ਕੀ ਹੈ ਜਵਾਕ ਨੂੰ? ਕਹਿੰਦੇ ਬਾਈ ਇਹਦੇ ਅੰਗ ਪੈਰ ਨਹੀਂ ਖੜਦੇ, ਸਿਰ ਡਿੱਗ ਪੈਂਦਾ, ਧੌਣ ਡਿੱਗ ਪੈਂਦੀ ਆ, ਬਾਂਹ ਵੀ ਨਹੀਂ ਖੜੀ ਹੁੰਦੀ, ਲੱਤ ਵੀ ਬਸ ਐਂ ਪਿਆ। ਮੈਂ ਕਿਹਾ ਡਾਕਟਰ ਨੂੰ ਪੁੱਛਿਆ ਬਿਮਾਰੀ ਕਿਹੜੀ ਹੈ? ਕਹਿੰਦੇ ਡਾਕਟਰ ਕਹਿੰਦਾ ਬਿਮਾਰੀ ਨਹੀਂ ਪਤਾ ਕਿਹੜੀ ਹੈ। ਬਿਮਾਰੀਆਂ ਐਸੀਆਂ ਲੱਗ ਰਹੀਆਂ ਜਿਹਦਾ ਪਤਾ ਹੀ ਨਹੀਂ ਲੱਗ ਰਿਹਾ ਬਿਮਾਰੀ ਹੈ ਕਿਹੜੀ ਹੈ। ਰਿਸਰਚ ਹੋਈ ਹਰੀਕੇ ਪੱਤਣ, ਮੱਛੀਆਂ ਦੇ ਉੱਤੇ ਮੈਡੀਕਲ ਹੋਇਆ, ਜਾਂਚ ਕੀਤੀ ਗਈ, ਉਹਨਾਂ ਮੱਛੀਆਂ ਨੂੰ ਵੀ ਕੈਂਸਰ ਆਇਆ। ਇਹੀ ਤਾਂ ਸਾਜ਼ਿਸ਼ਾਂ ਹੁੰਦੀਆਂ ਨੇ। ਜਦੋਂ ਕੋਈ ਕੌਮ ਸਿੱਧੇ ਮੱਥੇ ਨਹੀਂ ਮਰਦੀ, ਫਿਰ ਇਹਨਾਂ ਸਾਜ਼ਿਸ਼ਾਂ ਨਾਲ ਮਾਰੀ ਜਾਂਦੀ ਹੈ। ਪੁੱਛਣ ਵਾਲਾ ਹੋਵੇ ਨਾ ਹਕੂਮਤਾਂ ਨੂੰ ਵੀ ਜੇ ਪੂਰੀ ਦੁਨੀਆ ਦੇ ਵਿੱਚ ਡਾਈ ਫੈਕਟਰੀਆਂ ਉਹਨਾਂ ਨਾਲ ਬੰਦ ਨੇ, ਪੂਰੇ ਭਾਰਤ 'ਚ ਬੰਦ ਨੇ, ਪੂਰੀ ਦੁਨੀਆ ਦਾ ਕਾਨੂੰਨ ਕਹਿੰਦਾ, ਭਾਰਤ ਦਾ ਕਾਨੂੰਨ ਕਹਿੰਦਾ, ਐਨਜੀਟੀ ਕਹਿੰਦੀ ਹੈ ਕਿ ਤੁਸੀਂ ਕਿਸੇ ਫੈਕਟਰੀ ਦਾ ਪਾਣੀ ਸਾਫ਼ ਕਰਕੇ, ਟਰੀਟ ਕਰਕੇ ਕਿਸੇ ਪਲਾਂਟ ਰਾਹੀਂ ਸਾਫ਼ ਕਰਕੇ ਕਿਸੇ ਵਹਿੰਦੇ ਦਰਿਆ 'ਚ, ਕਿਸੇ ਪੀਣ ਯੋਗ ਪਾਣੀ 'ਚ ਨਹੀਂ ਪਾ ਸਕਦੇ। ਸਾਫ਼ ਕਰੇ ਤੋਂ ਬਾਅਦ ਵੀ ਤੁਸੀਂ ਇੱਕ ਬੂੰਦ ਪਾਣੀ ਕਿਸੇ ਦਰਿਆ 'ਚ ਨਹੀਂ ਪਾ ਸਕਦੇ। ਇਹਦਾ ਯਾਰ ਤੁਸੀਂ ਕਦੇ ਬਲੀਪੁਰ, ਮੈਂ ਤੁਹਾਨੂੰ ਬੇਨਤੀ ਕਰਦਾ ਪਿੰਡ ਵਾਲਿਓ, ਬਲੀਪੁਰ ਖੜੇ ਹੋ ਜਿੱਥੇ ਜਾ ਕੇ ਪਾਣੀ ਡਿੱਗਦਾ ਸਤਲੁਜ, ਸੰਘ ਨੂੰ ਚੜ੍ਹਦੀ ਹੈ ਜ਼ਹਿਰ, ਚਮੜੀ ਮੱਚਦੀ ਹੈ, ਖੁਰਕਣ ਲੱਗ ਜਾਂਦੀ ਹੈ, ਅੱਖਾਂ ਮੱਚਦੀਆਂ, ਸੰਘ ਮੱਚਦਾ। ਕੋਲੇ ਖੜੇ ਪਾਣੀ ਤੁਸੀਂ ਤਾਂ ਪੀ ਰਹੇ ਹੋ ਚਾਲੀ ਸਾਲ ਤੋਂ ਪਾਣੀ। ਅੱਜ ਜਿੰਨੇ ਬੈਠੇ ਹੋ ਟੈਸਟ ਕਰਾ ਲਿਓ, ਕੋਈ ਨਾ ਕੋਈ ਬਿਮਾਰੀ ਪੱਕੀ ਨਿਕਲੂਗੀ। ਗੁਰਬਾਣੀ ਨੇ ਕੀ ਕਿਹਾ? ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਈ। ਪਹਿਲਾ ਪਾਣੀ ਹੈ, ਬਾਅਦ ਚ ਸਾਰੀ ਸ੍ਰਿਸ਼ਟੀ ਦੇ ਉੱਤੇ ਜਿਹੜਾ ਜੀਵਨ ਪੈਦਾ ਹੁੰਦਾ। ਤੜਕੇ ਉੱਠਦੇ ਹੋ, ਦਾਤਣ ਕੁਰਲਾ ਕਰਦੇ ਹੋ, ਚਾਹ ਧਰਦੇ ਹੋ, ਕਾਹਦੇ ਨਾਲ? ਪਾਣੀ ਨਾਲ। ਆਟਾ ਗੁੰਨਦੇ ਹੋ ਪਾਣੀ ਨਾਲ, ਦਾਲ ਸਬਜ਼ੀ ਧਰਦੇ ਹੋ ਪਾਣੀ ਨਾਲ, ਫਸਲਾਂ ਨੂੰ ਲਾਉਂਦੇ ਹੋ ਪਾਣੀ ਹੈ, ਪੀਂਦੇ ਹੋ ਵੀ ਪਾਣੀ ਹੈ, ਪਸ਼ੂਆਂ ਨੂੰ ਪਿਆਉਂਦੇ ਹੋ ਵੀ ਪਾਣੀ ਹੈ। ਚਲੋ ਮੰਨ ਲਿਆ ਸਾਡੇ ਵਰਗੇ ਦਾ ਮੱਥਾ ਲੱਗਿਆ ਸਰਕਾਰਾਂ ਨਾਲ, ਸਾਡੇ ਵਰਗਿਆਂ ਦਾ ਹੋ ਸਕਦਾ ਚੱਕ ਕੇ ਅੰਦਰ ਸੁੱਟ ਦੇਣਗੇ। ਤੇ ਜਿਹੜੇ ਬੰਦੇ ਹਰੀਕੇ ਵਾਲੇ, ਆਪਣਾ ਹਰੀਕੇ ਵਾਲੇ ਪਿੰਡ ਤੋਂ ਮੈਂ ਆਇਆ, ਜਿਹੜੇ ਘਰੇ ਬੈਠੇ ਮਰ ਗਏ ਕੈਂਸਰ ਨਾਲ, ਉਹ ਚਲੋ ਮੰਨ ਲਿਆ ਤੁਸੀਂ ਨਹੀਂ ਆਖੇ ਲੱਗਣਾ, ਕੁੰਡੇ ਲਾ ਕੇ ਘਰਾਂ ਦੇ ਅੰਦਰ ਬੈਠੇ ਰਹੋਗੇ, ਪਾਣੀ ਮਾਰ ਦੂ ਤੁਹਾਨੂੰ। ਬਹੁਤੀ ਜਵਾਨੀ ਬਾਹਰ ਨੂੰ ਭੱਜ ਗਈ, ਜਿਹੜੇ ਬੰਦੇ ਚਿੱਟਾ ਮਾਰ ਦੂ, ਜਿਹੜੇ ਉਹ ਤੋਂ ਬਚ ਗਏ ਉਹਨੂੰ ਪਾਣੀ ਮਾਰ ਦੂ। ਚਿੱਟੇ ਨਾਲੋਂ ਵੀ ਕਿਤੇ ਖਤਰਨਾਕ ਹੈ ਪਾਣੀ। ਚਿੱਟਾ ਤਾਂ ਪੀ ਕੇ ਉਹ ਮਰੂਗਾ ਜਿਹੜਾ ਪੀਊਗਾ, ਜਾ ਕੇ ਮੌਤ ਦੇ ਮੂੰਹ 'ਚ ਹੱਥ ਪਾਊਗਾ। ਉਹ ਇਹ ਪਾਣੀ ਦਾ ਧੱਕੇ ਨਾਲ ਹੀ ਪਿਆ ਕੇ ਸਮੂਹਿਕ ਕਤਲੇਆਮ ਕੀਤਾ ਜਾ ਰਿਹਾ ਹੈ। ਇਹਦਾ ਧਨਾਢ ਲੋਕ ਨੇ, ਤਕੜੇ ਲੋਕ ਨੇ, ਸਰਮਾਏਦਾਰ ਲੋਕ ਨੇ। ਤੀਹ ਤੀਹ ਹਜ਼ਾਰ ਦੀ ਬੋਤਲ ਆਉਂਦੀ ਹੈ ਇੱਕ ਪਾਣੀ ਦੀ ਪੀਣ ਵਾਲੀ, ਬਾਹਰਲੇ ਮੁਲਕਾਂ ਤੋਂ ਵੱਡੇ ਵੱਡੇ ਖਿਡਾਰੀ, ਵੱਡੇ ਵੱਡੇ ਕਲਾਕਾਰ ਪੀਂਦੇ ਆ। ਕਿਤੋਂ ਉਹ ਮੰਗਾ ਕੇ ਪੀ ਵੀ ਲੈਣਗੇ, ਨਹਾ ਵੀ ਲੈਣਗੇ। ਸਾਡੇ ਗਰੀਬਾਂ ਨੇ, ਮਜ਼ਦੂਰਾਂ ਨੇ, ਪਿੰਡਾਂ ਵਾਲੇ ਲੋਕਾਂ ਨੇ, ਆਮ ਮਾਤੜਾਂ ਨੇ ਪਾਣੀ ਤਾਂ ਇਹੀ ਪੀਣਾ, ਚਾਹੇ ਤੁਸੀਂ ਦਰਿਆ ਚੋਂ ਪੀਓ ਤੇ ਚਾਹੇ ਤੁਸੀਂ ਧਰਤੀ ਹੇਠੋਂ ਪੀਓ। ਤੁਸੀਂ ਸੋਚਿਆ ਪਾਣੀ ਦੋਨੇ ਹੀ ਮਾੜੇ ਹੋ ਗਏ, ਆਰਓ ਲਵਾ ਲਓ, ਫਿਲਟਰ ਲਵਾ ਲਓ। ਆਰਓ ਲਾ ਕੇ, ਫਿਲਟਰ ਲਾ ਕੇ ਉਹਨੇ ਜਮੇ ਹੀ ਪਾਣੀ ਤੁਹਾਡਾ ਖਤਮ ਹੀ ਕਰਤਾ। ਜਿਹੜਾ ਸਾਨੂੰ ਲੋੜੀਂਦਾ ਤੱਤ ਸਾਡੇ ਸਰੀਰ ਨੂੰ ਪਾਣੀ ਚਾਹੀਦਾ, ਉਹ ਆਰਓ ਨੇ ਉਹ ਵੀ ਕੱਢਤਾ। ਪੰਜਾਹ ਪੰਜਾਹ ਸਾਲ ਦੇ ਬੱਚਿਆਂ ਦੇ ਗੋਡੇ ਬਦਲਣੇ ਪੈ ਰਹੇ ਆ, ਉਮਰ ਤੋਂ ਪਹਿਲਾਂ ਬੰਦਾ ਬੁੱਢਾ ਹੋ ਰਿਹਾ, ਦੰਦ ਗਲ ਰਹੇ ਆ, ਧੌਲੇ ਆ ਰਹੇ ਆ ਉਮਰ ਤੋਂ ਪਹਿਲਾਂ। ਉਹ ਆਰਓ ਦੇ ਪਾਣੀ ਨੇ ਮਾਂਜ ਤੇ।
ਤਾਂ ਪਾਣੀ ਫਿਰ ਪੀਓਗੇ ਕਿਹੜਾ? ਆਪਾਂ ਸੋਚਦੇ ਆਪਾਂ ਕੀ ਲੈਣਾ, ਮੈਨੂੰ ਕੀ ਹੈ, ਆਪਾਂ ਤਾਂ ਬਾਹਰ ਨੂੰ ਭੱਜ ਜਾਣਾ। ਵੇਚੋ ਕਿੱਲਾ ਕੈਨੇਡਾ ਨੂੰ ਚੜਾਓ ਕੁੜੀ ਨੂੰ, ਵੇਚੋ ਕਿੱਲਾ ਅਮਰੀਕਾ ਨੂੰ ਚਾੜੋ ਮੁੰਡੇ ਨੂੰ। ਉੱਥੇ ਸਾਡੀਆਂ ਅਠਾਰਾਂ ਅਠਾਰਾਂ ਸਾਲ ਦੀਆਂ ਬੱਚੀਆਂ ਕੋਈ ਕੰਮ ਕੁਮ ਹੈ ਨਹੀਂ, ਉੱਥੇ ਸ਼ੋਸ਼ਣ ਦਾ ਸ਼ਿਕਾਰ ਹੋ ਰਹੀਆਂ ਨੇ। ਸਾਡੇ ਨੌਜਵਾਨ ਮੁੰਡੇ ਜਿਨ੍ਹਾਂ ਨੇ ਇੱਥੇ ਆਈਪੀਐਸ ਬਣਨਾ ਸੀ, ਡਾਕਟਰ ਬਣਨਾ ਸੀ, ਇੰਜੀਨੀਅਰ ਬਣਨਾ ਸੀ, ਉਹ ਸਾਡੇ ਮੁੰਡੇ ਉੱਥੇ ਡਿਪਰੈਸ਼ਨ ਦਾ ਸ਼ਿਕਾਰ ਹੋ ਕੇ ਨਸ਼ਿਆਂ ਦੇ ਰਾਹ ਪੈ ਗਏ। ਤੋਰੀ ਜਾਓ ਜ਼ਮੀਨਾਂ ਵੇਚ ਕੇ ਬਾਹਰ ਨੂੰ। ਖੜ ਜਾਓ ਚਾਰ ਸਾਲ, ਜੇ ਤੁਹਾਡੀ ਧਰਤੀ ਦੇ ਉੱਤੇ ਗਿੱਠ ਥਾਂ ਵੀ ਪਹਾੜਾਂ ਤੇ ਆ ਗਿਆ, ਮੈਨੂੰ ਨੀਵਾਂ ਸਾਹਿਬ ਆਵੇ। ਅਠਾਈ ਤੱਕ ਸਾਰੇ ਡਬਲਯੂ ਟੀ ਓ ਦੇ ਸਮਝੌਤੇ ਆ ਜਿੰਨੇ ਤੁਹਾਡੇ ਬਾਰਡਰ ਦਾ ਵਾਹਗਾ ਸਿਰਗਲਾ ਖੁੱਲਣੇ ਆ। ਸੜਕ ਰੂਟ ਜਿਹੜਾ ਬਿਲਕੁਲ ਵਾਹਗੇ ਨਾਲ ਦੀ ਜਾਂਦਾ, ਪੱਚੀ ਕਿਲੋਮੀਟਰ ਵਾਹਗੇ ਤੋਂ ਲਾਹੌਰ ਦੇ ਵਿੱਚ ਹੀ ਲੰਘਦਾ ਸਿਲਕ ਰੂਟ।